ਤੱਕ ਕਰ ਕੋ ਨਹੀਂ ਲੈਣਾ ਮੈਂ ਇਹ ਉਹਦਾ ਦੇ ਨਦੀ ਰਵੀ ਭਾਜੀ ਸਾਈਡ ਤੋਂ ਹੋ ਜੇ ਉਹ ਅਗਰੇ ਜੀ ਖਵਾਦੀ ਹੋਣਾ ਬਣਾਣੀ ਆ ਭਾਜੀ ਆਪਾਂ ਨੇ ਆ ਜੋ ਕੋਈ ਕਾਰਨ ਹੈ ਗੁਰਵੰਤ ਜੀ ਭਾਜੀ ਤੁਸੀਂ ਬਹੁਤ ਚੁਕੇ ਨੇ ਤੁਹਾਨੂੰ ਚਲਾ ਸਕਦੇ ਹੋ ਇਹ ਫਿੱਡੀਆਂ ਤਸਵੀਰਾਂ ਪੁਲਿਸ ਬੁਲਾਈ ਮੈਂ ਕਿੰਨਾ ਕੀਤਾ ਆ ਗਿਆ ਕਾਰ ਦੀ ਕਾਰਾ ਇਹ ਪਿਆਲਾ ਚ ਮਾਨਜੋਗ ਡੀਜੀਪੀ ਪੰਜਾਬ ਦੇ ਬਿਲਕੁਲ ਕਲੀਅਰ ਕੈਕਸ਼ਨਸ ਨੇ ਜੀ ਮਾਨਜੋਗ ਡੀਜੀਪੀ ਪੰਜਾਬ ਨੇ ਸਾਰੇ ਫੀਲਡ ਯੂਨਿਟਸ ਨੂੰ ਆਪਣੇ ਕਲੀਅਰ ਡਾਇਰੈਕਸ਼ਨ ਦਿੱਤੇ ਹੋਏ ਦੇਸੀ ਲੋਕਲ ਰੈਂਸ ਅਗੇਂਸਟ ਗੈਂਗਸਟਰਸ ਐਂਡ ਆਰਗੇਨਾਈਜ਼ਡ ਕ੍ਰਾਈਮ ਉਸੇ ਲੜੀ ਚ ਪਟਿਆਲਾ ਪੁਲਿਸ ਨੂੰ ਵੱਡੀ ਕਾਮਯਾਬੀ ਉਦੋਂ ਮਿਲੀ ਜਦੋਂ ਐਸਪੀਡੀ ਗੁਰਮਨ ਸਿੰਘ ਬੈਂਸ ਇੰਚਾਰਜ ਸੀਆਈਏ ਪਟਿਆਲਾ ਇੰਸਪੈਕਟਰ ਪ੍ਰਦੀਪ ਬਾਜਵਾ ਇੰਚਾਰਜ ਸੀਆਈਏ ਸਮਾਣਾ ਅੰਕੁਰਦੀਪ ਤੇ ਇੰਚਾਰਜ ਸੀਆਈਏ ਰਾਜਪੁਰਾ ਮਨਪ੍ਰੀਤ ਸਿੰਘ ਦੀ ਟੀਮਾਂ ਨੇ ਦੋ ਵਾਰ ਦਾਤਾਂ ਜਿਹੜੀ ਕਿ ਸੈਂਸੇਸ਼ਨਲ ਕ੍ਰਾਈਮ ਸੀਗੇ ਉਹਨਾਂ ਨੂੰ ਸੋਲਵ ਕੀਤਾ ਤੇ ਉਹਦੇ ਦੋਸ਼ੀ ਨੂੰ ਅਰੈਸਟ ਕਰਨ ਦੇ ਪ੍ਰਯਾਸ ਕਰਦੇ ਹੋਏ ਜਦੋਂ ਉਹਨੂੰ ਰਾਉਂਡ ਅਪ ਕੀਤਾ ਗਿਆ ਤਾਂ ਉਹਨੇ ਪੁਲਿਸ ਪਾਰਟੀ ਦੇ ਉੱਪਰ ਫਾਇਰਿੰਗ ਕੀਤੀ ਤੇ ਜਵਾਬੀ ਕਾਰਵਾਈ 'ਚ ਉਹ ਜ਼ਖਮੀ ਹੋਇਆ ਤੇ ਜੀਰੇ ਇਲਾਜਾ ਪਟਿਆਲੇ 'ਚ ਇਹ ਦੋ ਵਾਰਦਾਤਾਂ ਬਾਰੇ ਮੈਂ ਦੱਸਣਾ ਚਾਹਾਂਗਾ ਬ੍ਰਦਰਸ ਦਾ ਟਾਬਾ ਭਰਾਵਾ ਦਾ ਟਾਬਾ ਰਾਜਪੁਰਾ ਜਿਹੜਾ ਆ ਉਹਦੇ ਮਾਲਕ ਦੇ ਉੱਪਰ ਫਾਇਰਿੰਗ ਹੋਈ ਸੀ ਤੇ ਲੱਕੀ ਪਟਿਆਲ ਗੈਂਗ ਵੱਲੋਂ ਫਿਰੋਤੀ ਦੀ ਰਕਮ ਵੱਡੀ ਮੰਗੀ ਗਈ ਸੀ ਦੂਜੀ ਵਾਰਦਾਤ ਇੱਕ ਵੱਡੇ ਐਨ ਆਰ ਆਈ ਪਰਿਵਾਰ ਦੇ ਫਾਰਮ ਹਾਊਸ ਤੇ ਪਾਤਣਾ ਏਰੀਏ 'ਚ ਫਾਇਰਿੰਗ ਹੋਈ ਸੀ ਤੇ ਉਹਦੇ ਤੋਂ ਵੀ ਲੱਕੀ ਪਟਿਆਲ ਗੈਂਗ ਵੱਲੋਂ ਮੋਟੀ ਫਿਰੋਤੀ ਦੀ ਰਕਮ ਮੰਗੀ ਗਈ ਸੀ ਮਨਜੋਗ ਡੀਜੀਪੀ ਪੰਜਾਬ ਦੇ ਕਲੀਅਰ ਡਾਇਰੈਕਸ਼ਨਸ ਨੇ ਜ਼ੀਰੋ ਟੋਲਰੈਂਸ ਟੁਵਾਰਡਸ ਐਕਸਟਰਸ਼ਨ ਅਸੀਂ ਇਮੀਡੀਏਟਲੀ ਟੀਮਾਂ ਬਣਾ ਕੇ ਦੋਨੇ ਵਾਰਦਾਤਾਂ ਟਰੇਸ ਕਰਨ 'ਚ ਲੱਗ ਗਏ ਸੀ ਅੱਜ ਜਿਹੜਾ ਮੁੱਖ ਦੋਸ਼ੀ ਆ ਮਨਪ੍ਰੀਤ ਸਿੰਘ ਮੰਨਾ ਮੋਗਾ ਏਰੀਏ ਦਾ ਕੋਟ ਈਸੇਖੰਦ ਰਹਣ ਵਾਲਾ ਉਹਨੂੰ ਅਸੀਂ ਅरेस्ट ਕਰਨ 'ਚ ਕਾਮਯਾਬ ਹੋਏ ਤੇ ਵਾਰਦਾਤ 'ਚ ਵਰਤੇ ਆ ਗਿਆ ਵੈਪਨ ਵੀ ਅਸੀਂ ਬਰਾਮਦ ਕਰ ਲਿਆ ਸਰ ਕਿੰਨੀ ਫਾਇਰਿੰਗ ਹੋਈ ਹੈ ਕਿੰਨੇ ਕਿ ਵਿਖੋ ਦੋ ਤੋਂ ਤਿੰਨ ਰਾਉਂਡ ਇਹਨੇ ਪੁਲਿਸ ਪਾਰਟੀ ਦੇ ਉੱਪਰ ਫਾਇਰ ਕੀਤੇ ਪੁਲਿਸ ਪਾਰਟੀ ਨੇ ਬੜੇ ਰਿਸਪਲੈਂਟ ਦੀ ਆਪਣੀ ਵਰਤੋਂ ਕਰਦੇ ਹੋਏ ਜਵਾਬੀ ਫਾਇਰ ਕੀਤਾ ਤੇ ਜਿਹੜਾ ਮੋਟਰਸਾਈਕਲ ਆ ਉਹ ਵੀ ਅਸੀਂ ਬਰਾਮਦ ਕੀਤਾ ਸਾਨੂੰ ਸ਼ੱਕ ਆ ਇਹ ਮੋਟਰਸਾਈਕਲ ਚੋਰੀ ਕੀਤਾ ਗਿਆ ਸੀ ਤਾਂ ਕਿ ਲੱਕੀ ਪੜਿਆਲ ਗੈਂਗ ਦੇ ਇਸ਼ਾਰਿਆਂ ਤੇ ਇਹ ਹੋਰ ਵਾਰਦਾਤਾਂ ਨੂੰ ਵੀ ਅੰਜਾਮ ਦੇਣਾ ਚਾਹੁੰਦੇ ਸੀ ਪਰੰਤੂ ਅਸੀਂ ਫਿਊਚਰ 'ਚ ਵਾਰਦਾਤਾਂ ਨੂੰ ਵੀ ਟਾਲ ਸਕਦੇ ਇਸੇ ਬਤਰੀ ਵਿੱਚ ਵੀ ਪਾਇਆ ਨਹੀਂ ਬਚਾ ਰਿਹਾ ਜੀ ਪਹਿਲਾਂ ਹੀ ਮਾਮਲੇ ਤੋਂ ਹੋਏ ਜੀ ਇਹਨਾਂ ਦੇ ਉੱਪਰ ਸੰਗੀਨ ਧਰਾਵਾਂ ਤੇ ਦੋ ਤੋਂ ਤਿੰਨ ਮਾਮਲੇ ਦਰਜ ਨੇ ਇਹਨਾਂ ਦਾ ਜਿਹੜਾ ਦੂਜਾ ਸਾਥੀ ਸੀ ਉਹਨੂੰ ਵੀ ਬਹੁਤ ਛੇਤੀ ਅਸੀਂ ਗ੍ਰਿਫਤਾਰ ਕਰਨ 'ਚ ਕਾਮਯਾਬ ਹੋ ਗਏ ਇਹਦੇ ਕੋਲੋਂ 30 ਮਿੰਨ ਦਾ 9 ਮਿੰਨ ਦਾ ਪਿਸਤਲ ਜਿਹੜਾ ਰਿਕਵਰ ਹੋਇਆ ਇਹ ਕਿੰਨੇ ਕਿਧਰ ਚੱਲੀ ਹੈ ਸਾਰੇ ਇਹ ਸਾਰਾ 15 ਤੋਂ 20 ਮਿੰਟ ਦਾ ਆਪਰੇਸ਼ਨ ਹੈ